ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਸ਼ਰਮਾ ਪਰਿਵਾਰ ਦੇ ਲੜਕੇ ਦਾ ਰਿਸ਼ਤਾ, ਲੜਕਾ ਕੈਨੇਡਾ ਦੇ ਵਿੱਚ ਹੈ ਜੀ। ਤਾਂ ਸਾਰੀ ਮੈਂ ਜਾਣਕਾਰੀ ਤੁਹਾਨੂੰ ਦੇਵਾਂਗਾ, ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਕਿਉਂਕਿ ਫੇਰ ਹੀ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਣੀ ਹੈ ਇਸ ਚੈਨਲ ਦੇ ਉੱਪਰ, ਭਾਵੇਂ ਕੁੜੀ ਦਾ ਰਿਸ਼ਤਾ ਹੈ, ਭਾਵੇਂ ਮੁੰਡੇ ਦਾ। ਜਿਵੇਂ ਕਿ ਅਸੀਂ ਹਰੇਕ ਵੀਡੀਓ 'ਚ ਬੇਨਤੀ ਕਰਦੇ ਹਾਂ, ਸਾਡੇ ਸੀ ਜੋ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਜੋ ਪਰਿਵਾਰ ਵਾਲੇ ਸਾਨੂੰ ਜਾਣਕਾਰੀ ਦਿੰਦੇ, ਅਸੀਂ ਸਿਰਫ ਉਹੀ ਜਾਣਕਾਰੀ ਸਾਂਝੀ ਕਰਦੇ ਹਾਂ। ਨਿੱਜੀ ਰੂਪ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ। ਅਸੀਂ ਕਿਸੇ ਪ੍ਰਕਾਰ ਦੀ ਕਿਸੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਤਾਂ ਦੋਸਤੋ, ਸ਼ਰਮਾ ਪਰਿਵਾਰ ਦਾ ਲੜਕਾ ਜੀ ਇਹ, ਸਾਰੀ ਮੈਂ ਜਾਣਕਾਰੀ ਦਿੰਨਾ। ਤਾਂ ਜਿਹਦੇ ਵੀ ਮੈਚਿੰਗ ਹੋਈ, ਉੱਪਰ ਅਸੀਂ ਪਰਿਵਾਰ ਦਾ ਨੰਬਰ ਵੀ ਦੇਵਾਂਗੇ, ਤੁਸੀਂ ਸਿੱਧਾ ਵੀ ਸੰਪਰਕ ਕਰ ਸਕਦੇ ਹੋ। ਤੇ ਪੰਜ ਸੱਤ ਜ਼ੀਰੋ ਪੰਜ ਪੰਜ ਇੱਕ ਛੇ ਸੱਤ ਜ਼ੀਰੋ ਸਾਡਾ ਨੰਬਰ ਹੈ ਜੀ। ਇਹ 'ਤੇ ਤੁਸੀਂ ਜੇਕਰ ਐਡ ਲਾਉਣੀ ਚਾਹੁੰਦੇ ਜਾਂ ਰਿਸ਼ਤੇ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਆ, ਤਾਂ ਇਹ 'ਤੇ ਤੁਸੀਂ ਆਪਦਾ ਡਾਟਾ ਸ਼ੇਅਰ ਕਰ ਸਕਦੇ ਹੋ। ਤਾਂ ਪੰਜ ਫੁੱਟ ਗਿਆਰਾਂ ਇੰਚ ਹਾਈਟ ਹੈ ਲੜਕੇ ਦੀ, ਡੇਟ ਆਫ ਬਰਥ ਹੈਗੀ ਹੈ ਸਤਾਰਾਂ ਬਾਰਾਂ ਉੱਨੀ ਸੌ ਸਤਾਨਵੇਂ, ਕਾਸਟ ਹੈਗੀ ਸ਼ਰਮਾ ਤੇ ਲੜਕਾ ਹੈਗਾ ਜੀ ਕੈਨੇਡਾ ਟਰੱਕ ਡਰਾਈਵਰ ਆ। ਸਟੇਟਸ ਹੈਗਾ ਵਰਕ ਪਰਮਿਟ ਤੇ, ਫਾਈਲ ਰਿਫਿਊਜ਼ ਲਈ। ਫਾਦਰ ਸਾਹਿਬ ਐਕਸਪਾਇਰ ਨੇ, ਮਦਰ ਹਾਊਸ ਵਾਈਫ ਆ, ਸਿਸਟਰ ਮੈਰਿਡ ਆ ਇਨ ਕੈਨੇਡਾ, ਪੀਆਰ। ਤਾਂ ਕਾਸਟ ਦਾ ਕੋਈ ਇਸ਼ੂ ਨਹੀਂਗਾ ਜੀ, ਭਾਵੇਂ ਕਿਹੜੀ ਮਰਜ਼ੀ ਕਾਸਟ ਦੀ ਲੜਕੀ ਹੋਵੇ, ਐਸਸੀ ਹੋਵੇ, ਬੀਸੀ ਹੋਵੇ, ਚਾਹੇ ਜੱਟ ਸਿੱਖ ਹੋਵੇ, ਜਨਰਲ ਹੋਵੇ, ਲੜਕੀ ਕੈਨੇਡਾ ਦੇ ਵਿੱਚ ਹੋਵੇ, ਪੀਆਰ ਪਰਿਵਾਰ ਨੂੰ ਪਹਿਲ ਆ ਜੀ। ਤੇ ਚਾਹੇ ਕਿਸੇ ਵੀ ਵੀਜ਼ੇ ਤੇ ਲੜਕੀ ਜਿਹੜੀ ਕੈਨੇਡਾ ਦੇ ਵਿੱਚ ਹੋਵੇ, ਉਹ ਤੁਸੀਂ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਗੁਰਦਾਸਪੁਰ ਏਰੀਆ ਜੀ ਲੜਕੇ ਵਾਲੇ ਪਰਿਵਾਰ ਦਾ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।